ਚਾਰ ਵਜੇ ਇੱਕ ਚੰਦਨ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਉਹਦਾ ਕਤਲ ਹੋ ਗਿਆ ਸੀਗਾ ਪਟਿਆਲਾ ਚੌਂਕ ਦੇ ਨੇੜੇ, ਤੇ ਉਹ ਜਿਹੜਾ ਜਿਹੜਾ ਅੰਨਾ ਕਤਲ ਸੀਗਾ ਉਹਦੀ ਉਹਦੀ ਗੁੱਥੀ ਸੁਲਝਾਉਂਦੇ ਹੋਏ ਜਿਹੜਾ ਥਾਣਾ ZIRAKPUR ਨੇ ਜਿਹੜਾ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲਿਆ। ਇਹ ਤੇ ਟੋਟਲ ਸੱਤ ਜਾਣੇ ਸੀਗੇ, ਚਾਰ ਅਸੀਂ ਅਰੈਸਟ ਕਰ ਲਏ ਨੇ ਤੇ ਤਿੰਨ ਹਾਲੇ ਤੱਕ ਮਤਲਬ ਕਿ ਸਾਡੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਜੀ ਤਿੰਨ ਜੁਲਾਈ ਨੂੰ ਜੀ ਸਵੇਰੇ ਤਕਰੀਬਨ ਪੌਣੇ ਕੁ ਚਾਰ ਵਜੇ ਇੱਕ ਚੰਦਨ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਉਹਦਾ ਕਤਲ ਹੋ ਗਿਆ ਸੀਗਾ ਪਟਿਆਲਾ ਚੌਂਕ ਦੇ ਨੇੜੇ, ਤੇ ਉਹ ਜਿਹੜਾ ਜਿਹੜਾ ਅੰਨਾ ਕਤਲ ਸੀਗਾ ਉਹਦੀ ਉਹਦੀ ਗੁੱਥੀ ਸੁਲਝਾਉਂਦੇ ਹੋਏ ਜਿਹੜਾ ਥਾਣਾ ZIRAKPUR ਨੇ ਜਿਹੜਾ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲਿਆ। ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਸ ਦਿਨ ਰਾਤ ਨੂੰ ਜਿਹੜਾ ਇਹਨਾਂ ਦਾ ਕਿਸੇ ਛੋਟੇ ਜਿਹੇ ਮਸਲੇ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਸੀਗਾ। ਉਹ ਲੜਾਈ ਝਗੜਾ ਮਤਲਬ ਕਿ ਜ਼ਿਆਦਾ ਗੰਭੀਰ ਹੋ ਗਿਆ ਤੇ ਇਹਨਾਂ ਦੇ ਜਿਹੜਾ ਉਹ ਸੀਗਾ ਚੰਦਨ ਦੇ, ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਉਹਦੇ ਚਾਕੂ ਮਾਰਤੇ ਸੀ, ਮਲਟੀਪਲ ਸਟੈਬਿੰਗ, ਉਹਦੇ ਕਰਕੇ ਉਹਦੀ ਮੌਤ ਹੋ ਗਈ ਸੀ। ਇਹ ਤੇ ਟੋਟਲ ਸੱਤ ਜਾਣੇ ਸੀਗੇ, ਚਾਰ ਅਸੀਂ ਅਰੈਸਟ ਕਰ ਲਏ ਨੇ ਤੇ ਤਿੰਨ ਹਾਲੇ ਤੱਕ ਮਤਲਬ ਕਿ ਸਾਡੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਆਪਸ ਚ ਦੋਸਤ ਸੀਗੇ ਸਰ?
ਨਹੀਂ ਜੀ ਨਹੀਂ, ਵੈਸੇ ਅਨਨੋਨ ਸੀਗੇ, ਕੋਈ ਦੋਸਤ ਨਹੀਂ ਸੀਗੇ, ਵੈਸੇ ਉੱਥੇ ਹੀ ਮਿਲੇ ਸੀਗੇ।
ਕੋਈ ਪਹਿਲਾਂ ਰੰਜਿਸ਼ ਕੋਈ ਇਹਨਾਂ ਦੀ ਆਪਸ ਚ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ ਸਰ।
ਸਰ, ਜਿਹੜੇ ਦੋਸ਼ੀ ਆ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ?
ਇਹ ਚਾਰੋਂ ਦੋਸ਼ੀ ਚਾਰੋਂ ਦੇ ਚਾਰੋਂ ਤਾਂ ਜਗਤਪੁਰੇ ਰਹਿੰਦੇ ਨੇ ਫਿਲਹਾਲ, ਇਹ ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ। ਹਾਲੇ ਤੱਕ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਹਾਲੇ ਤੱਕ ਕੋਈ ਇਹੋ ਜਿਹੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਣਾ ਹਾਲੇ ਤੱਕ ਨਹੀਂ ਸਾਡੇ ਸਾਥ ਧਿਆਨ 'ਚ।
ਸਰ, ਕਿੰਨੀ ਕਿੰਨੀ ਉਮਰ ਦੇ ਆ?
ਸਾਰੇ ਜੀ ਮਤਲਬ ਵੀਹ ਤੋਂ ਲੈ ਕੇ ਤੀਹ ਦੇ ਵਿਚਾਲੇ ਨੇ ਸਾਰੇ ਜੀ।
ਤੇ ਇਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ?
ਮੈਂ ਤੁਹਾਨੂੰ ਦੱਸ ਰਿਹਾ ਜੀ, ਉਹ ਦੇਖੋ ਜੀ ਅਰੈਸਟ ਕਰਦੇ ਕਰਦੇ ਜਿਵੇਂ ਸ਼ਰਾਬ ਹੁੰਦੀ ਹੈ ਚੌਵੀ ਘੰਟੇ ਤੱਕ ਆਉਂਦੀ ਹੈ ਬਲੱਡ ਦੇ ਵਿੱਚ, ਉਸ ਤੋਂ ਬਾਅਦ ਉਹ ਆਉਂਦੀ ਨਹੀਂ। ਉਹ ਸਾਨੂੰ ਅਰੈਸਟ ਕਰਦੇ ਕਰਦੇ ਚੌਵੀ ਘੰਟੇ ਤੋਂ ਤਕਰੀਬਨ ਤੀਹ ਪੈਂਤੀ ਘੰਟੇ ਲੱਗ ਗਏ ਸੀ। ਫਿਰ ਵੀ ਅਸੀਂ ਇਹਨਾਂ ਦਾ ਉਹ ਜਿਹੜਾ ਕਰਾਇਆ ਬਲੱਡ ਟੈਸਟ, ਜੇ ਆਈ ਤਾਂ ਫਿਰ ਤੁਹਾਨੂੰ ਦੱਸ ਦਿਆਂਗੇ।
ਇਹ ਸ਼ਾਇਦ ਤੀਜਾ ਮਰਡਰ ਹੈ ਰਾਤ ਦਾ ਇਹ ਸਰਕਲ ਦੇ ਬੀਇੰਗ ਨੌਲੇਜ ਆ ਰਹੀ ਹੈ ਕਿ ਰਾਤ ਦੀ ਕੀ ਗਸ਼ਤ ਘੱਟ ਹੈ ਜਾਂ ਮਤਲਬ ਇਹ ਕੁਝ ਜ਼ਿਆਦਾ ਖਹਿਬਾਜੀ ਪਟਿਆਲਾ ਚੌਂਕ ਤੇ ਜ਼ਿਆਦਾ ਹੋ ਰਹੀ ਹੈ?
ਜੀ ਜੀ ਨਹੀਂ, ਗਸ਼ਤ ਗਸ਼ਤ ਤਾਂ ਹੀ ਕਾਫੀ ਹੈ police ਦੀਆਂ, ਤਕਰੀਬਨ ਛੇ ਪੀਸੀਆਰਾਂ ਚੱਲਦੀਆਂ ਨੇ ਇਕੱਲੇ ZIRAKPUR police ਸਟੇਸ਼ਨ ਦੇ ਵਿੱਚ। ਗਸ਼ਤ ਵੱਲੋਂ ਤਾਂ ਸਾਡੇ ਵੱਲੋਂ ਕੋਈ ਕਮੀ ਨਹੀਂ। ਮੋਰ ਓਵਰ ਸਾਡੇ ਜਿਹੜੇ ਡਿਊਟੀ ਅਫਸਰ ਆ ਉਹ ਵੀ ਬਾਹਰ ਰਹਿੰਦੇ ਨੇ। ਉੱਥੇ ਮੇਰਾ ਜੋ ਮੈਨੂੰ ਸਮਝ ਲੱਗਦੀ ਹੈ ਗੱਲ, ਉੱਥੇ ਜਿਹੜੇ ਕੁਛ ਇੱਕ ਢਾਬੇ ਜਾਂ ਕੁਛ ਇੱਕ ਜਿਹੜੇ ਹੋਟਲਸ ਵਾਲੇ ਨੇ, ਉਹਨਾਂ ਕੋਲ ਚੌਵੀ ਘੰਟਿਆਂ ਦੇ ਲਾਇਸੈਂਸ ਨੇ, ਤੇ ਉੱਥੇ ਕਈ ਵਾਰੀ ਛੋਟੀ ਜਿਹੀ ਗੱਲ ਨੂੰ ਲੈ ਕੇ ਲੜਾਈ ਝਗੜਾ ਵੱਧ ਜਾਂਦਾ। ਬਾਕੀ ਐ ਸੱਚ police ਵੱਲੋਂ ਕੋਈ ਕਮੀ ਨਹੀਂ ਗੀ ਗਸ਼ਤ ਵਗੈਰਾ ਵਿੱਚ।
ਤੇ ਕੰਮ ਕਾਰ ਕੀ ਕਰਦੇ ਜੀ?
ਕੰਮ ਕਾਰ ਕੋਈ ਨਹੀਂ ਕਰਦੇ ਜੀ, ਬੱਚੇ ਨੇ ਤੇ ਸਕੂਲ ਡ੍ਰੌਪ ਆਊਟ ਨੇ ਜ਼ਿਆਦਾਤਰ, ਤੇ ਕੁਛ ਇੱਕ ਦੋ ਜਣੇ ਇਹਨਾਂ ਵਿੱਚੋਂ ਲੇਬਰ ਵਗੈਰਾ ਦਾ ਕੰਮ ਕਰਦੇ ਆ।
ਕੋਈ ਡਰੱਗ ਐਡਿਕਟਡ ਵੀ ਹੈ?
ਅਸੀਂ ਇਹਨਾਂ ਦਾ ਡੋਪ ਕਰਾਇਆ ਜੀ, ਜਦੋਂ ਡੋਪ ਦੀ ਰਿਪੋਰਟ ਆ ਜਾਊ ਮੈਂ ਤੁਹਾਨੂੰ ਦੱਸ ਦੂੰਗਾ। ਹਾਲੇ ਤੱਕ ਬਾਕੀ ਹੈ ਜੀ।
ਉਹ ਤਿੰਨ ਕੌਣ ਨੇ ਜੀ ਇਹਨਾਂ ਦੇ ਬਾਕੀ ਸਾਥੀ ਨੇ ਕਿ ਉਹ
ਇਹਨਾਂ ਦੇ ਨਾਲ ਹੀ ਨੇ, ਉੱਥੇ ਜਗਤਪੁਰੇ ਦੇ ਰਹਿਣ ਵਾਲੇ ਨੇ ਜੀ ਉਹ।
ਉਹ ਬਾਹਰ?
ਹਾਂਜੀ। ਚਾਰ ਵਜੇ ਇੱਕ ਚੰਦਨ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਉਹਦਾ ਕਤਲ ਹੋ ਗਿਆ ਸੀਗਾ ਪਟਿਆਲਾ ਚੌਂਕ ਦੇ ਨੇੜੇ, ਤੇ ਉਹ ਜਿਹੜਾ ਜਿਹੜਾ ਅੰਨਾ ਕਤਲ ਸੀਗਾ ਉਹਦੀ ਉਹਦੀ ਗੁੱਥੀ ਸੁਲਝਾਉਂਦੇ ਹੋਏ ਜਿਹੜਾ ਥਾਣਾ ZIRAKPUR ਨੇ ਜਿਹੜਾ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲਿਆ। ਇਹ ਤੇ ਟੋਟਲ ਸੱਤ ਜਾਣੇ ਸੀਗੇ, ਚਾਰ ਅਸੀਂ ਅਰੈਸਟ ਕਰ ਲਏ ਨੇ ਤੇ ਤਿੰਨ ਹਾਲੇ ਤੱਕ ਮਤਲਬ ਕਿ ਸਾਡੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਜੀ ਤਿੰਨ ਜੁਲਾਈ ਨੂੰ ਜੀ ਸਵੇਰੇ ਤਕਰੀਬਨ ਅ, ਪੌਣੇ ਕੁ ਚਾਰ ਵਜੇ ਇੱਕ ਚੰਦਨ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਉਹਦਾ ਕਤਲ ਹੋ ਗਿਆ ਸੀਗਾ ਪਟਿਆਲਾ ਚੌਂਕ ਦੇ ਨੇੜੇ। ਤੇ ਉਹ ਜਿਹੜਾ ਜਿਹੜਾ ਅੰਨਾ ਕਤਲ ਸੀਗਾ, ਉਹਦੀ ਉਹਦੀ ਗੁੱਥੀ ਸੁਲਝਾਉਂਦੇ ਹੋਏ ਜਿਹੜਾ ਥਾਣਾ ZIRAKPUR ਨੇ ਜਿਹੜਾ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲਿਆ। ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਸ ਦਿਨ ਰਾਤ ਨੂੰ ਜਿਹੜਾ ਇਹਨਾਂ ਦਾ ਕਿਸੇ ਛੋਟੇ ਜਿਹੇ ਮਸਲੇ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਸੀਗਾ। ਉਹ ਲੜਾਈ ਝਗੜਾ ਮਤਲਬ ਜ਼ਿਆਦਾ ਗੰਭੀਰ ਹੋ ਗਿਆ ਤੇ ਇਹਨਾਂ ਦੇ ਅ, ਜਿਹੜਾ ਉਹ ਸੀਗਾ ਚੰਦਨ ਦੇ, ਇਹਨਾਂ ਦੇ ਵਿੱਚੋਂ ਅ, ਇੱਕ ਨੌਜਵਾਨ ਨੇ ਜਿਹੜਾ ਉਹਦੇ ਚਾਕੂ ਮਾਰਤੇ ਸੀ, ਮਲਟੀਪਲ ਸਟੈਬਿੰਗ, ਉਹਦੇ ਕਰਕੇ ਉਹਦੀ ਮੌਤ ਹੋ ਗਈ ਸੀ। ਇਹ ਤੇ ਟੋਟਲ ਸੱਤ ਜਾਣੇ ਸੀਗੇ, ਚਾਰ ਅਸੀਂ ਅਰੈਸਟ ਕਰ ਲਏ ਨੇ ਤੇ ਤਿੰਨ ਹਲੇ ਤੱਕ ਮਤਲਬ ਕਿ ਸਾਡੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਆਪਸ ਚ ਦੋਸਤ ਸੀਗੇ ਸਰ?
ਨਹੀਂ ਜੀ ਨਹੀਂ, ਵੈਸੇ ਅਨਨੋਨ ਸੀਗੇ, ਕੋਈ ਦੋਸਤ ਨਹੀਂ ਸੀਗੇ, ਵੈਸੇ ਉੱਥੇ ਹੀ ਮਿਲੇ ਸੀਗੇ।
ਸਰ ਜਿਹੜੇ
ਕੋਈ ਪਹਿਲਾਂ ਰੰਜਿਸ਼ ਕੋਈ ਇਹਨਾਂ ਦੀ ਆਪਸ 'ਚ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ ਸਰ।
ਸਰ ਜਿਹੜੇ ਦੋਸ਼ੀ ਆ, ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ?
ਇਹ ਚਾਰੋਂ ਦੋਸ਼ੀ ਚਾਰੋਂ ਦੇ ਚਾਰੋਂ ਤਾਂ ਜਗਤਪੁਰੇ ਰਹਿੰਦੇ ਨੇ ਫਿਲਹਾਲ, ਇਹ ਰਹਿ- ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ। ਹਾਲੇ ਤੱਕ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਹਾਲੇ ਤੱਕ ਕੋਈ ਇਹੋ ਜਿਹੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਣਾ ਹਾਲੇ ਤੱਕ ਨਹੀਂ ਸਾਡੇ ਸਾਥ ਧਿਆਨ 'ਚ।
ਸਰ, ਕਿੰਨੀ ਕਿੰਨੀ ਉਮਰ ਦੇ ਆ?
ਸਾਰੇ ਜੀ ਮਤਲਬ ਵੀਹ ਤੋਂ ਲੈ ਕੇ ਤੀਹ ਦੇ ਵਿਚਾਲੇ ਨੇ ਸਾਰੇ ਜੀ।
ਤੇ ਇਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ?
ਅਹ ਮੈਂ ਤੁਹਾਨੂੰ ਦੱਸ ਰਿਹਾ ਜੀ, ਉਹ ਦੇਖੋ ਜੀ, ਅਰੈਸਟ ਕਰਦੇ ਕਰਦੇ ਜਿਵੇਂ ਸ਼ਰਾਬ ਹੁੰਦੀ ਹੈ ਚੌਵੀ ਘੰਟੇ ਤੱਕ ਆਉਂਦੀ ਹੈ ਬਲੱਡ ਦੇ ਵਿੱਚ, ਉਸ ਤੋਂ ਬਾਅਦ ਉਹ ਆਉਂਦੀ ਨਹੀਂ। ਉਹ ਸਾਨੂੰ ਅਰੈਸਟ ਕਰਦੇ ਕਰਦੇ ਚੌਵੀ ਘੰਟੇ ਤੋਂ ਤਕਰੀਬਨ ਤੀਹ ਪੈਂਤੀ ਘੰਟੇ ਲੱਗ ਗਏ ਸੀ। ਫਿਰ ਵੀ ਅਸੀਂ ਇਹਨਾਂ ਦਾ ਉਹ ਜਿਹੜਾ ਕਰਾਇਆ ਬਲੱਡ ਟੈਸਟ, ਜੇ ਆਈ ਤਾਂ ਫਿਰ ਤੁਹਾਨੂੰ ਦੱਸ ਦਿਆਂਗੇ।
ਇਹ ਸ਼ਾਇਦ ਤੀਜਾ ਮਰਡਰ ਹੈ ਰਾਤ ਦਾ ਇਹ ਸਰਕਲ ਦੇ ਜਿੰਨੀ ਨੌਲੇਜ ਆ ਰਹੀ ਹੈ ਕਿ ਰਾਤ ਦੀ ਕੀ ਗਸ਼ਤ ਘੱਟ ਹੈ ਜਾਂ ਮਤਲਬ ਇਹ ਕੁਝ ਜ਼ਿਆਦਾ ਖਹਿਬਾਜੀ ਪਟਿਆਲਾ ਚੌਂਕ ਤੇ ਜ਼ਿਆਦਾ ਹੋ ਰਹੀ ਹੈ?
ਜੀ ਜੀ ਨਹੀਂ, ਗਸ਼ਤ ਗਸ਼ਤ ਤਾਂ ਹੀ ਕਾਫੀ ਹੈ police ਦੀਆਂ, ਤਕਰੀਬਨ ਛੇ ਪੀਸੀਆਰਾਂ ਚੱਲਦੀਆਂ ਨੇ ਇਕੱਲੇ ZIRAKPUR police ਸਟੇਸ਼ਨ ਦੇ ਵਿੱਚ। ਗਸ਼ਤ ਵੱਲੋਂ ਤਾਂ ਸਾਡੇ ਵੱਲੋਂ ਕੋਈ ਕਮੀ ਨਹੀਂ। ਮੋਰ ਓਵਰ ਸਾਡੇ ਜਿਹੜੇ ਡਿਊਟੀ ਅਫਸਰ ਆ, ਉਹ ਵੀ ਬਾਹਰ ਰਹਿੰਦੇ ਨੇ। ਉੱਥੇ ਮੇਰਾ ਜੋ ਮੈਨੂੰ ਸਮਝ ਲੱਗਦੀ ਹੈ ਗੱਲ, ਉੱਥੇ ਜਿਹੜੇ ਕੁਛ ਇੱਕ ਢਾਬੇ ਜਾਂ ਕੁਛ ਇੱਕ ਜਿਹੜੇ ਹੋਟਲਸ ਵਾਲੇ ਨੇ, ਉਹਨਾਂ ਕੋਲ ਚੌਵੀ ਘੰਟਿਆਂ ਦੇ ਲਾਇਸੈਂਸ ਨੇ ਤੇ ਉੱਥੇ ਕਈ ਵਾਰੀ ਅਹ, ਛੋਟੀ ਜਿਹੀ ਗੱਲ ਨੂੰ ਲੈ ਕੇ ਲੜਾਈ ਝਗੜਾ ਵੱਧ ਜਾਂਦਾ। ਬਾਕੀ ਐ ਸੱਚ police ਵੱਲੋਂ ਕੋਈ ਕਮੀ ਨਹੀਂ ਗੀ ਗਸ਼ਤ ਵਗੈਰਾ ਵਿੱਚ।
ਤੇ ਕੰਮ ਕਾਰ ਕੀ ਕਰਦੇ?
ਕੰਮ ਕਾਰ ਕੋਈ ਨਹੀਂ ਕਰਦੇ ਜੀ, ਬੱਚੇ ਨੇ ਤੇ ਸਕੂਲ ਡ੍ਰੌਪ ਆਊਟ ਨੇ ਜ਼ਿਆਦਾਤਰ, ਤੇ ਕੁਛ ਕੁ ਇੱਕ ਦੋ ਜਣੇ ਇਹਨਾਂ ਵਿੱਚੋਂ ਲੇਬਰ ਵਗੈਰਾ ਦਾ ਕੰਮ ਕਰਦੇ ਆ।
ਕੋਈ ਡਰੱਗ ਐਡਿਕਟਡ ਵੀ ਹੈ?
ਅਸੀਂ ਇਹਨਾਂ ਦਾ ਡੋਪ ਕਰਾਇਆ ਜੀ, ਜਦੋਂ ਡੋਪ ਦੀ ਰਿਪੋਰਟ ਆ ਜਾਊ ਮੈਂ ਤੁਹਾਨੂੰ ਦੱਸ ਦੂੰਗਾ। ਹਾਲੇ ਤੱਕ ਬਾਕੀ ਹੈ ਜੀ।
ਉਹ ਤਿੰਨ ਕੌਣ ਨੇ ਜੀ ਇਹਨਾਂ ਦੇ ਬਾਕੀ ਸਾਥੀ ਨੇ ਕਿ ਉਹ
ਇਹਨਾਂ ਦੇ ਨਾਲ ਹੀ ਨੇ, ਉੱਥੇ ਜਗਤਪੁਰੇ ਦੇ ਰਹਿਣ ਵਾਲੇ ਨੇ ਜੀ ਉਹ।
ਉਹ ਬਾਹਰ?
ਹਾਂਜੀ।